ਨਾਰੀਅਲ ਦੇ ਵਿੱਚ ਕੂਲਿੰਗ ਪ੍ਰੋਪਰਟੀਜ਼ ਹੁੰਦੀਆਂ ਨੇ, ਜਿਹੜਾ ਕਿ ਨੁਸਖੇ ਨੂੰ ਬੈਲੈਂਸ ਕਰਦੀਆਂ। ਤੇ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਜਿਹੜੀ ਮੈਂ ਸਭ ਤੋਂ ਪਹਿਲਾਂ ਕਹੀ ਹੈ ਵੀ ਇਹਦੇ ਵਿੱਚ ਐਨਰਜੀ ਜਿਹੜੀ ਹੈ, ਤਾਕਤ ਹੈ, ਸਟੈਮਿਨਾ ਬਣਾਉਣ ਦੀ ਤਾਕਤ ਹੈ, ਸਿਰਫ ਉਹ ਨਾਰੀਅਲ ਕੋਲ ਹੈ।
ਠੀਕ ਹੈ।
ਦੇਖੋ ਜੀ, ਆਹ ਇੱਕ ਨਾਰੀਅਲ ਲੈ ਲਿਆ ਇੰਨਾ ਕੁ, ਇਹਦੇ ਵਿੱਚ ਕਿੰਨੇ ਪਾਣੇ ਨੇ ਗਿਣ ਕੇ, 1, 2, 3 ਤੇ 4, ਆਹ 4 ਪਿਸਤੇ ਪਾਤੇ ਜੀ।
ਚਾਰ ਪਿਸਤੇ ਹੋ ਗਏ,
ਠੀਕ ਹੈ ਜੀ, ਇੰਨਾ ਸਮਝ ਆ ਗਈ ਆਪਾਂ ਨੂੰ। ਉਸ ਤੋਂ ਬਾਅਦ 4 ਹੀ ਗਿਰੀਆਂ ਪਾ ਲੈਣੀਆਂ, 1, 2, 3, 4, ਤੇ ਇੱਕ ਚਮਚਾ ਛੋਲੇ ਪਾਣੇ ਨੇ।
ਠੀਕ ਹੈ ਜੀ।
ਛੋਲੇ ਜਿਹੜੇ ਨੇ ਇਹ ਲੈਣੇ ਆਪਾਂ ਛਿੱਲੜ ਵਾਲੇ ਭੁੱਜੇ ਛੋਲੇ, ਤੇ ਇੱਕ ਚਮਚਾ ਲੈਣੇ ਨੇ, ਤਕਰੀਬਨ ਇੰਨੇ ਬਣਦੇ ਨੇ ਜੀ।
ਠੀਕ ਹੋ ਗਿਆ। ਠੀਕ ਹੈ।
ਠੀਕ ਹੈ ਜੀ, ਇੰਨੇ ਇਹਦੇ ਵਿੱਚ ਪਾ ਲੈਣੇ ਨੇ, ਐਡ ਕਰ ਲੈਣੇ ਨੇ ਜੀ। ਆਹ ਦੇਖੋ ਹੋ ਗਏ ਐਡ।
ਠੀਕ ਹੋ ਗਿਆ ਜੀ।
ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਸ਼ਹਿਦ ਪਾਣਾ ਆਪਾਂ ਉਹ ਸਿਰਫ ਇੱਕ ਚਮਚਾ ਪਾਣਾ ਜੀ, ਤੇ ਲਾਚੀ ਸਿਰਫ ਇੱਕ ਪਾਣੀ ਹੈ। ਇਹ ਸਣੇ ਇਹਦੇ ਪਾਣੀ ਹੈ, ਇਕੱਲੇ ਦਾਣੇ ਨਹੀਂ ਪਾਣੇ, ਪੂਰੀ ਲਾਚੀ ਯੂਜ਼ ਕਰਨੀ ਇਹਦੇ 'ਚ ਆਪਾਂ।
ਠੀਕ ਹੈ।
ਆਹ ਲਾਚੀ ਮੈਂ ਇਹਦੇ 'ਚ ਐਡ ਕਰਨ ਲੱਗਾ। ਅਖੀਰ ਦੇ ਵਿੱਚ ਜਦੋਂ ਅਸੀਂ ਗੋਲੀ ਵੱਟਣੀ ਹੈ ਉਦੋਂ ਆਪਾਂ ਸ਼ਹਿਦ ਪਾਣਾ ਐਂਡ 'ਚ। ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ, ਮਾਮਦਸਤੇ 'ਚ ਪਾ ਕੇ ਇਹਨਾਂ ਨੂੰ ਕੁੱਟ ਲੈਣਾ। ਜਦੋਂ ਇਹਨਾਂ ਦਾ ਪਾਊਡਰ ਬਣ ਗਿਆ, ਫਿਰ ਉਹਦੇ ਤੋਂ ਬਾਅਦ ਜਿਹੜੀ ਇਹ ਨਾਰੀਅਲ ਦੀ ਗਿਰੀ ਹੈ ਉਹਨੂੰ ਆਪਾਂ ਕੁੱਟ ਲੈਣਾ। ਐਂਡ ਤੋਂ ਬਾਅਦ ਇੱਕ ਗੋਲਾ ਤੁਹਾਡੀ ਕਮਜ਼ੋਰੀ ਦੇ ਉੱਤੇ ਇਦਾਂ ਦਾ ਡਿੱਗਣਾ ਵੀ ਕਮਜ਼ੋਰੀ ਤੁਹਾਡੀ ਲੱਭਣੀ ਨਹੀਂ ਗਈ ਕਿੱਥੇ।